ਹਾਂਜੀ, ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆ ਜੀ ਯਾਤਰਾ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਵਿਖੇ ਤੇ ਗੱਡੀ ਤੇ ਚੱਲੇ ਆ ਅੱਜ ਤੇ ਤੁਹਾਨੂੰ ਸਾਰੀ ਡਿਟੇਲ ਦਵਾਂਗੇ, ਕਿੰਨੇ ਦਿਨ ਲੱਗਦੇ ਆ, ਕਿੰਨੇ ਕਿਲੋਮੀਟਰ ਗੱਡੀ ਚੱਲਦੀ ਆ ਤੇ ਕਿੰਨੇ ਦਾ ਤੇਲ ਤੇ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਜਾਂਦੇ ਆ, ਦਰਸ਼ਨ ਕਰਦੇ ਆ ਨਾਲ ਤੇ ਤੁਹਾਨੂੰ ਵੀ ਨਾਲ ਨਾਲ ਆਪਾਂ ਦਿਖਾਉਣੇ ਆ, ਸਾਰਾ ਕੁਝ ਦੱਸਦੇ ਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਮੈਂ ਤੇ ਆਪਾਂ ਕੋਟ ਈਸੇ ਖਾਂ ਨਹਿਰਾ ਪੰਪ ਤੋਂ ਟੈਂਕੀ ਫੁੱਲ ਕਰਾ ਚੁੱਕੇ ਆ ਤੇ ਮੀਟਰ ਜ਼ੀਰੋ ਕਰ ਲਿਆ। ਹੁਣ ਇੱਥੋਂ ਚੱਲਦੇ ਆ ਆਪਾਂ।
ਕੀ ਹਾਲ ਨੇ ਮਿੱਤਰੋ? ਅਸੀਂ ਚੱਲ ਪਏ ਹੁਣ ਕੋਟ ਈਸੇ ਖਾਂ ਤੋਂ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨੂੰ ਤੇ ਅਸੀਂ ਮੱਥਾ ਟੇਕਣਾ ਸਭ ਤੋਂ ਪਹਿਲਾਂ ਜਿੱਥੇ ਯਾਤਰਾ ਸਟਾਰਟ ਕਰਨੀ ਆ ਧਮਤਾਨ ਸਾਹਿਬ, ਜਿਹੜਾ ਹਰਿਆਣੇ ਦੇ ਵਿੱਚ ਆ। ਅਸੀਂ ਉੱਥੋਂ ਮੱਥਾ ਟੇਕ ਕੇ ਤੇ ਯਾਤਰਾ ਦੀ ਸ਼ੁਰੂਆਤ ਕਰਾਂਗੇ। ਬਾਕੀ ਜਿਹੜੀਆਂ ਪਿਛਲੀਆਂ ਸੀਟਾਂ ਕੱਢੀਆਂ ਹੋਈਆਂ ਨੇ ਦੋ, ਜਿਹੜੀਆਂ ਸਾਈਡ ਤੋਂ ਫੋਲਡ ਹੁੰਦੀਆਂ, ਉਹਨਾਂ ਦਾ ਕੋਈ ਫਾਇਦਾ ਨਹੀਂ ਸੀ ਤੇ ਫਿਰ ਆਪਾਂ ਉੱਥੇ ਪਿੱਛੇ ਗੱਦੇ ਲਾ ਲਏ ਆ ਤੇ ਉਹ ਤੁਸੀਂ ਵੇਖ ਸਕਦੇ ਆ, ਦੋ ਜਾਣੇ ਆਪਣੇ ਵੀਰ ਉੱਥੇ ਪਏ ਹੋਏ ਆ। ਜਿਹੜਾ ਸਮਾਨ ਸੀ ਉਹ ਸਾਰਾ ਇੱਥੇ ਰੱਖ ਲਿਆ ਸੀ ਤੇ ਇੱਕ ਆਪਣਾ ਵੀਰ ਇੱਥੇ ਬਹਿ ਗਿਆ ਫਿਰ, ਤੇ ਇਹ ਡਰਾਈਵਰ ਸਾਹਿਬ ਗੱਡੀ ਚਲਾ ਰਹੇ ਨੇ। ਠੀਕ ਹੈ, ਬਾਕੀ ਤੁਹਾਨੂੰ ਫਿਰ ਦੱਸਦੇ ਆ, ਰਾਹ ਦੇ ਸਾਰੇ ਮਾਹੌਲ ਚਾਲ ਦਿਖਾਉਣੇ ਅਸੀਂ ਕਿੱਥੇ ਰੁਕਦੇ ਆ, ਕਿਹੜਾ ਗੁਰਦੁਆਰਾ ਸਾਹਿਬ। ਆਪਾਂ ਕੋਟੇ ਰੁਕਾਂਗੇ ਨਾ ਰਾਤ?
ਪਹਿਲਾਂ ਮੱਥਾ ਟੇਕ ਕੇ।
ਰਾਤ ਸਾਡਾ, ਹਾਂ, ਧਮਤਾਨ ਸਾਹਿਬ ਤੋਂ ਸਾਡਾ ਬਾਅਦ ਵਿੱਚ ਇਰਾਦਾ ਵੀ ਕੋਟੇ।
ਉਹ ਗੁਰਦੁਆਰਾ ਸਾਹਿਬ ਦਾ ਨਾਂ ਕੀ?
ਤਾਰਾ ਸਿੰਘ ਬਾਬੇ ਦਾ ਗੁਰਦੁਆਰਾ, ਤਾਰਾ ਸਿੰਘ ਕੇ।
ਤਾਰਾ ਸਿੰਘ, ਹਾਂਜੀ, ਬਾਬਾ ਤਾਰਾ ਸਿੰਘ ਜੀ, ਹਾਂਜੀ, ਬਾਬਾ ਤਾਰਾ ਬਾਬਾ ਤਾਰਾ ਸਿੰਘ ਜੀ ਦਾ।
ਬਾਬਾ ਤਾਰਾ ਸਿੰਘ ਦਾ ਗੁਰਦੁਆਰਾ ਹੈ।
ਤੇ ਬਾਕੀ ਤੁਹਾਨੂੰ ਦੱਸਦੇ ਆ, ਚਲੋ। ਹਾਂਜੀ ਵੀਰ ਜੀ, ਅਸੀਂ ਜਾ ਰਹੇ ਸੀ ਧਮਤਾਨ ਸਾਹਿਬ ਤੇ ਪਿੰਡ ਆ ਗਿਆ ਧਮਤਾਨ। ਇਹ ਪਿੰਡ ਦਾ ਨਾਮ ਹੀ ਧਮਤਾਨ ਆ ਤੇ ਹਰਿਆਣੇ ਦਾ ਇਹ ਪਿੰਡ ਆ। ਤੇ ਅਸੀਂ ਹੁਣ ਇਹ ਪਿੰਡ ਚ ਐਂਟਰ ਹੋ ਗਏ ਆ ਤੇ ਤੁਹਾਨੂੰ ਦਿਖਾਉਣੇ ਅੱਗੇ ਗੁਰਦੁਆਰਾ ਸਾਹਿਬ ਸ਼੍ਰੀ ਧਮਤਾਨ ਸਾਹਿਬ। ਪਿੰਡ ਦੇਖੋ ਹਰਿਆਣੇ ਦੀ। ਲਓ ਜੀ ਵੀਰ ਜੀ, ਅਸੀਂ ਪਹੁੰਚ ਚੁੱਕੇ ਆ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਤੇ ਇੱਥੋਂ ਅਸੀਂ ਆਰੰਭ ਕਰਾਂਗੇ ਯਾਤਰਾ। ਕਹਿੰਦੇ ਆ ਮੱਥਾ ਟੇਕ ਕੇ ਇੱਥੋਂ ਸ਼ੁਰੂ ਕਰਨੀ ਚਾਹੀਦੀ ਆ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ। ਮੱਥਾ ਟੇਕੋਗੇ ਤੇ ਕਹਿੰਦੇ ਸਫਲ ਹੁੰਦੀ ਆ। ਤੇ ਗੁਰਦੁਆਰਾ, ਹਾਂਜੀ, ਲੈ ਜਾਓ, ਬੰਦ ਕੀਤੇ ਇੱਥੇ ਲਾ ਦਿਓ। ਗੁਰਦੁਆਰਾ ਚੈੱਕ ਕਰੋ ਜੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ। ਤੇ ਹਾਂਜੀ, ਬਾਕੀ ਤੁਹਾਨੂੰ ਦਿਖਾਉਣੇ ਆ।
ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿ ਪ੍ਰਸਾਦ। ਸੋ ਦਰ ਤੇਰਾ ਕੀਹਾ ਸੋ ਕਰ ਕੀਹਾ, ਜਿਤ ਬੈ ਸਰਬ ਸਮਾਲਿਆ। ਤੇਰੇ ਨਾਥ ਅਨੇਕ ਅਸੰਖਾ, ਕਿਤ ਤੇਰੇ ਵਾਵਣਹਾਰ, ਕਿਤ ਤੇਰੇ ਰਾਗ ਪਰੇ ਸਿਉ ਕਹੀਐ, ਕਿਤ ਤੇਰੇ ਗਾਵਣਹਾਰ। ਪਾਵਣ ਪਾਣੀ ਬੈਸੰਤਰ, ਗਾਵਨ ਧਰਮ ਦੁਆਰ। ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰਿਆ। ਈਸਰ ਬ੍ਰਹਮਾ ਦੇਵੀ, ਸੋ ਤੇਰੇ ਸਦਾ ਸਵਾਰਿਆ। ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਬਰ ਨਾਰ। ਸਿੱਧ ਸਮਾਧੀ ਅੰਦਰ, ਗਾਵ ਸਾਧ ਵਿਚਾਰਿਆ। ਜਤੀ ਸਤੀ ਸੰਤੋਖੀ, ਗਾਵ ਤੀਰਥ ਹਾਰ। ਪੰਡਤ ਪੜਨ ਰਖੇਸਰ, ਜੁਗ ਜੁਗ ਵੇਦਾਂ ਨਾਲ। ਗਾਵ ਮੋਹਣੀਆਂ ਮਨ ਮੋਹਨ।
ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣ ਨਾ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਕਰ ਵਸਿਆ, ਕਰ ਵਸਿਆ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਹਾਂਜੀ ਵਾਹਿਗੁਰੂ ਜੀ, ਆਪਾਂ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਵਿਖੇ ਦਰਸ਼ਨ ਕਰਕੇ, ਲੰਗਰ ਪਾਣੀ ਛਕ ਕੇ ਇੱਥੋਂ ਆਪਾਂ ਹੁਣ ਰਵਾਨਾ ਹੋ ਚੁੱਕੇ ਹਾਂ। ਇਸ ਤੋਂ ਬਾਅਦ ਆਪਾਂ ਇਸ ਵਾਰ ਚੱਲੇ ਹਾਂ ਰਾਜਸਥਾਨ ਵਾਇਆ, ਤੇ ਆਪਾਂ ਹੁਣ ਸਿੱਧੇ ਕੋਟੇ ਜਾਵਾਂਗੇ। ਉੱਥੇ ਗੁਰਦੁਆਰਾ ਸਾਹਿਬ ਵਿਖੇ ਰੁਕਾਂਗੇ, ਜਿੱਥੇ ਸਾਰੇ ਟਰੱਕ ਡਰਾਈਵਰ ਵੀਰ ਭਰਾ ਤੇ ਮਸ਼ੀਨਾਂ ਵਾਲੇ ਉੱਥੇ ਰੁਕਦੇ ਨੇ, ਤੇ ਆਪਾਂ ਵੀ ਇਸ ਤੋਂ ਬਾਅਦ ਉੱਥੇ ਹੁਣ ਜਾ ਕੇ ਸਿੱਧਾ ਉੱਥੇ ਰੁਕਾਂਗੇ। ਹਾਂਜੀ ਮਿੱਤਰੋ, ਆਪਾਂ 6:30, 7 ਵਜੇ ਤੁਰੇ ਸੀ ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਤੋਂ, ਤੇ ਇਸ ਟਾਈਮ ਆਪਾਂ ਨੈਸ਼ਨਲ ਐਕਸਪ੍ਰੈਸ ਹਾਈਵੇ ਤੇ ਜਾ ਰਹੇ ਹਾਂ ਮੁੰਬਈ ਵਾਲੇ ਤੇ।
ਰਾਜ ਇਕਰਮ ਵੀ ਰੁਕੇ ਸਿੱਧਾ।
ਤੇ ਰਸਤੇ ਵਿੱਚ ਕੋਈ ਵੀ ਖਾਣ ਪੀਣ ਨੂੰ ਹੈ ਨਹੀਂਗਾ।
10:30 ਹੋ ਗਏ।
ਇੱਥੇ ਐਗਜ਼ਿਟ ਮਿਲੀ ਏ।
7 ਵਜੇ ਲਾਏ, ਸਾਢੇ
ਇੱਥੇ ਆਪਾਂ ਹੁਣ ਰੁਕੇ ਆ ਚਾਹ ਪਾਣੀ ਪੀਣ।
10:30 ਵਜੇ।
ਲਓ ਜੀ, ਕੌਫੀ ਤੇ ਨਾਲ ਫਰਾਈਆਂ, ਫਰਾਈਜ਼ ਆ ਚੁੱਕੀਆਂ ਨੇ ਫਰਾਈਆਂ।
ਗੋਪੀ ਖਿੱਚ
ਇਹ ਮੁੰਡਾ ਕਹਿੰਦਾ ਹੁੰਦਾ, ਇਹ ਕਿਹੜੀਆਂ ਫਰਾਈਆਂ? ਫਰਾਈਆਂ।
ਇਹ ਵੀਰ ਜੀ ਜਿਹੜੇ 12 ਨਾ 17 ਸਾਲ ਦੀ ਉਮਰ ਚ ਬਾਹਰ ਗਏ ਨਾ, ਉਹਨਾਂ ਨੂੰ ਪਤਾ ਹੁੰਦਾ ਆਲੂਆਂ ਦੀ ਕੀ ਕੀਮਤ ਆ।
ਫਰਾਈਆਂ।
ਜਿਨ੍ਹਾਂ ਦੀ ਤੇ ਮਾਂ ਦੀਆਂ ਪੱਕੀਆਂ ਸਾਰੀ ਉਮਰ ਛਾਬੇ ਚ ਚੁੱਕ ਕੇ ਗੋਪੀ, ਉਹਨਾਂ ਨੂੰ ਵੀ ਪਤਾ ਇਹਨਾਂ ਦਾ ਕੀ
ਫਰਾਈਆਂ। ਇਹ ਮੁੰਡਾ ਫਰਾਈਆਂ ਬੜਾ ਖਾਂਦਾ। ਇਹ ਕਹਿੰਦਾ ਨਾ ਫਰਾਈਆਂ ਨਾਲ ਕੁਝ ਮੰਗਾਉਣਾ, ਨਾਲ ਫਰਾਈਆਂ।
ਗੱਡੀ ਚਾਬੀ।
ਗੱਡੀ ਚਾਬੀ। ਕੌਫੀ ਆ ਗਈ, ਫਰਾਈਆਂ ਆ ਗਈਆਂ। ਹੁਣ ਆਪਾਂ ਪੀ ਕੇ ਖਈਦੇ ਦੁਬਾਰਾ ਫਿਰ ਰਵਾਨਾ ਹੁੰਨੇ ਆ।
ਲਾ ਇੱਕ ਤੇਰਾ ਚਾਰਜਰ।
ਹਾਂਜੀ ਮਿੱਤਰੋ, ਚਾਹ ਕੌਫੀ ਪੀ ਲਈ ਆਪਾਂ। ਹੁਣ ਇੱਥੋਂ ਮੁੰਡੇ ਹੋ ਗਏ ਤਰੋਂ ਤਾਜ਼ਾ, ਡਰਾਈਵਰ ਵੀ ਆਪਾਂ ਤਾਜ਼ਾ ਕਰ ਲਿਆ, ਕੌਫੀ ਪਿਆ ਕੇ, ਫਰਾਈਆਂ ਖਵਾ ਕੇ। ਕੀ ਕਹਿੰਦਾ? ਫਰਾਈਆਂ।
ਆਲੂ ਤੂੰ ਕਹਿ ਦੇਣਾ।
ਤੇ ਇਸ ਤੋਂ ਬਾਅਦ ਹੁਣ ਆਪਾਂ ਅਗਲੇ ਸਫ਼ਰ ਲਈ ਰਵਾਨਾ ਹੁੰਨੇ ਆ।
ਉਹ ਜਿਹੜੀ ਉਹ
ਅਗਲੀ ਗੱਲਬਾਤ ਤੁਹਾਨੂੰ ਆਪਾਂ ਉੱਥੇ ਪਹੁੰਚ ਕੇ ਦੱਸਦੇ ਆ।
ਲੈ ਲੈਣੀਆਂ ਥੋੜੀਆਂ ਲਾਈਕ ਕਰ ਦੇਣੀਆਂ। ਕੌਣ?
ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਅਗਮਗੜ੍ਹ ਸਾਹਿਬ ਕੋਟਾ। ਆਪਾਂ ਕੋਟ ਈਸੇ ਖਾਂ ਤੋਂ ਚੱਲੇ ਸੀ। ਕੋਟ ਈਸੇ ਖਾਂ ਤੋਂ ਲੈ ਕੇ ਇੱਥੋਂ ਤੱਕ ਹੁਣ ਕਿਲੋਮੀਟਰ ਬਣਿਆ 860 ਕਿਲੋਮੀਟਰ। ਕੋਟ ਈਸੇ ਖਾਂ ਤੋਂ ਕੋਟਾ ਗੁਰਦੁਆਰਾ ਸ਼੍ਰੀ ਅਗਮਗੜ੍ਹ ਸਾਹਿਬ 860 ਕਿਲੋਮੀਟਰ ਬਣਿਆ। ਹੁਣ ਇਸ ਟਾਈਮ ਪਹੁੰਚੇ ਆਪਾਂ ਰਾਤ ਨੂੰ। ਹੁਣ ਆਪਾਂ ਰੂਮ ਲਿਆ ਹੈ ਬਾਬਿਆਂ ਤੋਂ। ਇਸ ਟਾਈਮ ਆਪਾਂ ਕਰਨ ਲੱਗੇ ਹੁਣ ਆਰਾਮ। 2-3 ਘੰਟੇ ਆਰਾਮ ਕਰਦੇ ਆ, ਸੌਂਦੇ ਆ, ਕਿਉਂਕਿ ਸਾਰੀ ਰਾਤ ਗੱਡੀ ਚਲਾਈ ਆ। ਤੇ ਝੱਟ ਆਰਾਮ ਕਰਕੇ, ਸੌਂ ਕੇ ਤੇ ਫਿਰ ਸਵੇਰ ਉੱਠ ਕੇ ਇਸ਼ਨਾਨ ਕਰਕੇ, ਦਰਸ਼ਨ ਕਰਕੇ ਤੇ ਸਵੇਰ ਇਸ ਤੋਂ ਫਿਰ ਹੁਣ ਤੁਰਾਂਗੇ ਆਪਾਂ। ਕਿਹੜੇ ਰੋਡ ਜਾਣਾ ਹੁਣ ਆਪਾਂ ਗੁਰਦੁਆਰਾ ਸਾਹਿਬ ਨੂੰ, ਉਹ ਤੁਹਾਨੂੰ ਸਵੇਰ ਦੱਸਾਂਗੇ। ਅੱਜ ਦੀ ਵੀਡੀਓ 'ਚ ਆਪਾਂ ਬਸ ਇੰਨਾ ਹੀ।